ਸਾਚੀ ਸੁਰਤ ਨਾਮ ਨਹੀਂ ਤ੍ਰਿਪਤੈ, ਹਉਮੈ ਕਰਤ ਗਵਾਇਆ। ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਆ ਕਿ ਜਿਨ੍ਹਾਂ ਦੀ ਸੁਰਤ ਅਡੋਲ ਹੋ ਕੇ ਪਰਮਾਤਮਾ ਦੇ ਨਾਮ ਵਿੱਚ ਨਹੀਂ ਜੁੜਦੀ, ਮਹਾਰਾਜ ਕਹਿੰਦੇ ਉਹ ਮਾਇਆ ਦੀ ਤ੍ਰਿਸ਼ਨਾ ਤੋਂ, ਸੰਸਾਰ ਦੇ ਰੰਗ ਤੋਂ ਤੇ ਪੰਜਾਂ ਬੈਰੀਆਂ ਤੋਂ ਕਦੇ ਵੀ ਵਾਪਸ ਨਹੀਂ ਪਰਤ ਸਕਦੇ। ਸਾਚੀ ਸੁਰਤ ਨਾਮ ਨਹੀਂ ਤ੍ਰਿਪਤੈ, ਹਉਮੈ ਕਰਤ ਗਵਾਇਆ। ਤੇ ਇੱਕੋ ਹੀ ਮਨੁੱਖ ਦੇ ਮਨ ਵਿੱਚ ਗੱਲ ਵਸੀ ਰਹਿੰਦੀ ਹੈ ਕਿ ਮੈਂ ਵੱਡਾ ਬਣ ਜਾਵਾਂ, ਮੈਂ ਵੱਡਾ ਬਣ ਜਾਵਾਂ, ਹਉਮੈ ਕਰਤ ਗਵਾਇਆ। ਜੋ ਪਰਮਾਤਮਾ ਨੇ ਇਹਦਾ ਨਾਮ ਰੱਖ ਦਿੱਤਾ, ਬਸ ਉਸ ਨਾਮ ਦੇ ਪਿੱਛੇ ਪੈ ਜਾਂਦਾ ਮਨੁੱਖ ਕਿ ਇਹ ਨਾਮ ਦੁਨੀਆ ਦੇ ਉੱਪਰ ਹੋਵੇ, ਬਸ ਹੋਰ ਕਿਸੇ ਦਾ ਨਾਮ ਨਾ ਹੋਵੇ, ਮੇਰੇ ਹੀ ਨਾ ਹੋਵੇ। ਹਉਮੈ ਐਸੀ ਚੀਜ਼ ਹੈ, ਜੋ ਨਾਮ ਮਾਂ ਨੇ ਰੱਖ ਦਿੱਤਾ, ਉਹ ਕਹਿੰਦਾ ਵੀ ਦੁਨੀਆ ਤੇ ਮੇਰਾ ਨਾਮ ਹੋਵੇ। ਪਾਤਸ਼ਾਹ ਕਹਿੰਦੇ ਆ ਮੈਂ ਵੱਡਾ ਬਣ ਜਾਵਾਂ, ਮੈਂ ਵੱਡਾ ਬਣ ਜਾਵਾਂ, ਇਹ ਆਖ ਕੇ ਉਹ ਆਪਣਾ ਜੀਵਨ ਹੀ ਵਿਅਰਥ ਗਵਾ ਲੈਂਦਾ ਤੇ ਅਸਲੀ ਮਨੋਰਥ ਨੂੰ ਵਿਸਾਰ ਬੈਠਦਾ ਹੈ। ਪਾਤਸ਼ਾਹ ਕਹਿੰਦੇ ਮਨੁੱਖ ਪਰ ਧਨ ਪਰ ਨਾਰੀ ਰਤ ਨਿੰਦਾ ਬਿਖ ਖਾਈ ਦੁਖ ਪਾਇਆ। ਉਹਨਾਂ ਦਾ ਮਨ ਪਰਾਏ ਧਨ, ਪਰਾਏ ਤਨ ਤੇ ਪਰਾਈ ਨਿੰਦਿਆ ਵਿੱਚ ਹੀ ਮਸਤ ਰਿਹਾ। ਟੁੱਟੇ ਹੋਏ ਜੀਵ ਦਾ ਮਨ ਉਹ ਸਦਾ ਪਰ ਧਨ, ਪਰ ਨਾਰੀ, ਪਰ ਨਿੰਦਾ ਦੀ ਜ਼ਹਿਰ ਖਾਂਦਾ ਰਹਿੰਦਾ ਹੈ ਤੇ ਆਤਮਿਕ ਖੁਰਾਕ ਬਣਾਈ ਰੱਖੀ ਤੇ ਆਤਮਿਕ ਖੁਰਾਕ ਦਾ ਅਸਲ 'ਚ ਪਤਾ ਨਹੀਂ ਸੀ ਵੀ ਹੈ ਕਿਹੜੀ, ਆਤਮਿਕ ਖੁਰਾਕ ਬਣਾਈ ਰੱਖੀ ਤੇ ਦੁੱਖ ਹੀ ਸਹੇੜਦਾ ਰਿਹਾ। ਇਸ ਤਰ੍ਹਾਂ ਪਾਤਸ਼ਾਹ ਕਹਿੰਦੇ ਆ ਕਿ ਇਹ ਗੁਰੂ ਜੀ ਦੇ ਉਪਦੇਸ਼ ਤੇ ਨਾਮ ਤੋਂ ਬਿਨਾਂ ਛੁਟਕਾਰਾ ਨਹੀਂ ਹੋ ਸਕਦਾ। ਅਗਰ ਗੁਰੂ ਦੀ ਬਖਸ਼ਿਸ਼ ਹੋ ਜਾਏ, ਕਿਰਪਾ ਹੋ ਜਾਏ, ਦੋ ਚੀਜ਼ਾਂ ਮਨੁੱਖ ਜੇ ਆਪਣੇ ਜੀਵਨ ਵਿੱਚ ਤਿਆਗ ਦਿੰਦਾ ਹੈ, ਪਰਾਇਆ ਤਨ ਤੇ ਪਰਾਇਆ ਧਨ, ਕਹਿੰਦੇ ਆ ਵੀ ਉਹ ਪਰਮਾਤਮਾ ਨੂੰ ਮਿਲ ਜਾਂਦਾ ਹੈ।
ਸ਼ਬਦ ਚੀਨ ਪੈ ਕਪਟ ਨਾ ਛੂਟੈ, ਮਨਮੁਖ ਮਾਇਆ ਮਾਇਆ। ਪਾਤਸ਼ਾਹ ਕਹਿੰਦੇ, ਪਰ ਧਨ ਪਰ ਨਾਰੀ ਰਤਨਿੰਦਾ, ਬਿਖ ਖਾਈ ਦੁਖ ਪਾਇਆ। ਸ਼ਬਦ ਚੀਨ ਪੈ ਕਪਟ ਨਾ ਛੂਟੈ, ਮਨਮੁਖ ਮਾਇਆ ਮਾਇਆ। ਸਿਫਤ ਸਲਾਹ ਦੀ ਬਾਣੀ ਨੂੰ ਵਿਚਾਰ ਕੇ ਉਹਨਾਂ ਦੇ ਦੁਨੀਆ ਵਾਲੇ ਡਰ ਤੇ ਛਲ ਨਾ ਮੁੱਕੇ। ਉਹਨਾਂ ਦੇ ਮਨ ਵਿੱਚ ਵੀ ਮਾਇਆ ਦੀ ਲਗਨ ਹੀ ਲੱਗੀ ਰਹੀ, ਉਹਨਾਂ ਦੇ ਮੂੰਹ ਵਿੱਚ ਵੀ ਮਾਇਆ ਦੀ ਦੰਦ ਕਥਾ ਰਹੀ। ਭਾਵ ਹਰ ਟਾਈਮ ਮਾਇਆ ਦੀ ਗੱਲ ਹੀ ਕਰਦੇ ਰਹਿਣਾ, ਹਰ ਵਕਤ ਪਦਾਰਥਾਂ ਦੀ ਗੱਲ ਕਰਦੇ ਰਹਿਣਾ ਕਿ ਪਰਮਾਤਮਾ ਦਾ ਨਾਮ ਜਪਣ ਵਾਸਤੇ ਸਮਾਂ ਹੀ ਨਹੀਂ ਨਿਕਲਿਆ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਆ, ਜੇ ਗੁਰੂ ਦੇ ਦਰ ਤੋਂ ਤੂੰ ਕੋਈ ਚੀਜ਼ ਮੰਗਣੀ ਵੀ ਹੈ ਤੇ ਪਰਮਾਤਮਾ ਦਾ ਨਾਮ ਮੰਗਿਆ ਕਰ। ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਤਿਆਗਣਾ ਤਿਆਗਣ ਨੀਕਾ, ਕਾਮ ਕ੍ਰੋਧ ਲੋਭ ਤਿਆਗਣਾ। ਇਹੀ ਉਪਦੇਸ਼ ਸਾਨੂੰ ਗੁਰਬਾਣੀ ਬਖਸ਼ਿਸ਼ ਕਰਦੀ ਹੈ। ਭਾਵ ਕੀ ਹੈ ਵੀ ਸਾਨੂੰ ਗੁਰਬਾਣੀ ਹੈ ਜਿਹੜੀ ਉਹ ਸਿੱਧਾ ਮਾਰਗ ਦੱਸਦੀ। ਪਰ ਮਾਫ ਕਰਨਾ, ਗੁਰਬਾਣੀ ਨੂੰ ਕਈ ਵਾਰੀ ਅਸੀਂ ਹੋਰ ਤਰੀਕੇ ਨਾਲ ਵਰਤ ਰਹੇ ਹਾਂ, ਉਪਦੇਸ਼ ਨੂੰ ਸਮਝਣ ਦਾ ਯਤਨ ਨਹੀਂ ਕਰਦੇ। ਜਿਵੇਂ ਮਨੁੱਖ ਕਿਤੇ ਹੋਰ ਫਿਰ ਰਿਹਾ ਹੈ ਤੇ ਪਾਠ ਕਿਤੇ ਹੋਰ ਹੋ ਰਿਹਾ ਹੈ, ਇਸ ਕਰਕੇ ਉਹਦਾ ਸਾਨੂੰ ਕੋਈ ਬਹੁਤਾ ਲਾਭ ਪ੍ਰਾਪਤ ਨਹੀਂ ਹੁੰਦਾ, ਕਿਉਂਕਿ ਗੁਰੂ ਜੀ ਉਪਦੇਸ਼ ਦੇ ਰਹੇ ਆ ਉੱਥੇ ਤੇ ਅਸੀਂ ਹੈ ਹੀ ਨਹੀਂ। ਤੇ ਪਰ ਫਿਰ ਵੀ ਅਸੀਂ ਸੁਣਨ ਦੇ ਬਾਵਜੂਦ ਵੀ ਕਈ ਵਾਰੀ ਉਹਨਾਂ ਗੱਲਾਂ ਦੀ ਸਾਨੂੰ ਉਹਨਾਂ ਗੱਲਾਂ ਦਾ ਗਿਆਨ ਨਹੀਂ ਹੁੰਦਾ, ਜਾਣਕਾਰੀ ਨਹੀਂ ਹੁੰਦੀ, ਕਿਉਂਕਿ ਸਾਡੇ ਅੰਦਰ ਇੱਕ ਵਹਿਮ ਭਰਮ। ਉਪਦੇਸ਼ ਹੈ ਜਿਹੜਾ ਗੁਰਬਾਣੀ ਦਾ, ਉਹ ਸਮਝਣ ਲਈ ਹੈ। ਦੇਖੋ, ਸਹਿਜ ਪਾਠ ਹੈ, ਅਖੰਡ ਪਾਠ ਸਾਹਿਬ ਹੈ, ਜ਼ਰੂਰ ਕਰਾਉਣਾ ਚਾਹੀਦਾ ਬੰਦੇ ਨੂੰ, ਪਰ ਸਮਾਂ ਜ਼ਰੂਰ ਹੋਵੇ ਥੋੜਾ ਬਹੁਤਾ ਕਿ ਅਸੀਂ ਕੁਛ ਨਾ ਕੁਛ ਸੁਣ ਸਕੀਏ ਤੇ ਸਮਝ ਸਕੀਏ। ਕਈ ਵਾਰੀ ਅਸੀਂ ਬਹੁਤ ਜ਼ਿਆਦਾ ਬੁੱਕ ਵੀ ਕਰਵਾਉਂਦੇ ਆ, ਪਾਠ ਕਰਵਾਉਂਦੇ ਆ, ਸਹਿਜ ਪਾਠ ਕਰਵਾਉਂਦੇ ਆ। ਠੀਕ ਹੈ, ਸਾਡੀ ਸ਼ਰਧਾ ਹੈ, ਸਾਡੀ ਭਾਵਨਾ ਹੈ, ਪਰ ਗੁਰਬਾਣੀ ਦੇ ਵਿੱਚ ਜੋ ਗਿਆਨ ਹੈ ਉਹ ਸਾਨੂੰ ਪ੍ਰਾਪਤ ਨਹੀਂ ਹੁੰਦਾ। ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਹੁਣ ਸਮਝਾ ਰਹੇ ਆ ਵੀ ਤੂੰ ਕਿਹੜੀਆਂ ਚੀਜ਼ਾਂ ਤੋਂ ਭਾਈ ਤਿਆਗ ਕਰਨਾ ਹੈ, ਕਿਸ ਤਰ੍ਹਾਂ ਦਾ ਤੂੰ ਜੀਵਨ ਜਿਉਣਾ ਹੈ, ਸੰਸਾਰ ਨਾਸ਼ਵਾਨ ਹੈ, ਇਹਦੇ ਬਾਰੇ ਸਾਨੂੰ ਗੁਰੂ ਜੀ ਨੇ ਨੌਲੇਜ ਦੇਣੀ ਹੈ। ਹੁਣ ਨੌਲੇਜ ਤਾਂ ਤਾਂ ਮਿਲਣੀ ਆ ਜੇ ਅਸੀਂ ਗੁਰੂ ਚਰਨਾਂ ਵਿੱਚ ਬੈਠਾਂਗੇ। ਇਸ ਕਰਕੇ ਭਾਈ ਜਿਹੜਾ ਮਨੁੱਖ ਚਾਹੁੰਦਾ ਹੈ ਕਿ ਮੈਨੂੰ ਗੁਰਬਾਣੀ ਦਾ ਗਿਆਨ ਮਿਲੇ, ਮੈਂ ਗੁਰੂ ਦੇ ਨਾਲ ਜੁੜਾਂ, ਮੈਨੂੰ ਗੁਰੂ ਜੀ ਦੇ ਉਪਦੇਸ਼ ਦੀ ਸਮਝ ਆਵੇ, ਮੇਰੀ ਗੁਰੂ ਨਾਲ ਗੱਲ ਹੋਵੇ, ਤਾਂ ਉਹਨੂੰ ਗੁਰੂ ਦੀ ਹਜ਼ੂਰੀ ਵਿੱਚ ਬੈਠਣਾ ਪੈਣਾ। ਸ਼ਬਦ ਚੀਨਾ ਪੈ ਕਪਟ ਨਾ ਛੂਟੈ ਮਨਮੁਖ ਮਾਇਆ ਮਾਇਆ। ਮਹਾਰਾਜ ਕਹਿੰਦੇ ਸਿਫਤ ਸਲਾਹ ਦੀ ਬਾਣੀ ਨੂੰ ਵਿਚਾਰ ਕੇ ਉਹਨਾਂ ਦੇ ਦੁਨੀਆ ਵਾਲੇ ਡਰ ਛਲ ਮੁੱਕਦੇ ਹੀ ਨਹੀਂ, ਦੂਰ ਨਹੀਂ ਹੁੰਦੇ, ਤੇ ਉਹਨਾਂ ਦੇ ਮਨ ਵਿੱਚ ਫਿਰ ਇਹ ਲਗਨ ਲੱਗੀ ਰਹਿੰਦੀ ਹੈ। ਭਾਵ ਮਾਇਆ ਦੀ ਦੰਦ ਕਥਾ, ਮਾਇਆ ਦੀ ਦੰਦ ਕਥਾ ਛੁੱਟ ਜਾਂਦੀ ਹੈ ਜਦੋਂ ਅਸੀਂ ਉਪਦੇਸ਼ ਸੁਣਦੇ ਰਹਿੰਦੇ ਹਾਂ। ਫਿਰ ਕਿਤੇ ਨਾ ਕਿਤੇ ਤਾਂ ਆਪਾਂ ਜਪਦੇ ਹੀ ਹਾਂ ਨਾਮ ਪਰਮਾਤਮਾ ਦਾ। ਜਦੋਂ ਆਪਾਂ ਸੁਣਦੇ ਰਹਿੰਦੇ ਹਾਂ ਉਪਦੇਸ਼, ਫਿਰ ਕਦੇ ਨਾ ਕਦੇ ਤੇ ਪਰਮਾਤਮਾ ਦਾ ਨਾਮ ਮੁਖ ਵਿੱਚੋਂ ਨਿਕਲਦਾ ਹੀ ਹੈ। ਚਾਹੇ ਅਸੀਂ ਕੰਮ ਕਰਦੇ ਕਹੀਏ, ਫਿਰ ਅਸੀਂ ਮਾੜੀ ਗੱਲ ਕਰਨ ਤੋਂ ਪਰਹੇਜ਼ ਵੀ ਕਰਦੇ ਹਾਂ। ਉਹ ਹੋਇਆ ਕਾਹਦੇ ਨਾਲ? ਜੇ ਆਪਾਂ ਉਪਦੇਸ਼ ਨਾਲ ਜੁੜੇ ਹਾਂ। ਤੇ ਜਿਹੜਾ ਬੰਦਾ ਉਪਦੇਸ਼ ਨਾਲ ਨਹੀਂ ਜੁੜਿਆ, ਉਹਨੂੰ ਰੋਕਣ ਵਾਲੀ ਕੋਈ ਚੀਜ਼ ਨਹੀਂ ਹੈ। ਉਹਨੇ ਜਿਹੋ ਜਿਹੀ ਆਈ ਗੱਲ ਕਰ ਦਿੱਤੀ, ਜਿਹੋ ਜਿਹਾ ਆਇਆ ਕੰਮ ਕਰ ਦਿੱਤਾ। ਇਸ ਤਰ੍ਹਾਂ ਹੈ। ਸਤਿਗੁਰੂ ਜੀ ਕਹਿੰਦੇ ਅਜਗਰ ਭਾਰ ਲੱਦਿਆ ਅਤ ਭਾਰੀ ਮਰ ਜਨਮੇ ਜਨਮ ਗਵਾਇਆ। ਕਹਿੰਦੇ ਉਹ ਸਦਾ ਮਾਇਆ ਦੇ ਮੋਹ ਦੇ ਬੇਅੰਤ ਵੱਡੇ ਭਾਰ ਹੇਠ ਲੱਦੇ ਰਹਿੰਦੇ ਆ, ਜਿਵੇਂ ਅਜਗਰ ਜਨਮ ਮਰਨ ਦੇ ਗੇੜ ਵਿੱਚ ਪੈ ਕੇ ਫਿਰ ਜੀਵਨ ਹੈ ਜਿਹੜਾ ਅਜਾਈਂ ਚਲਾ ਜਾਂਦਾ ਹੈ। ਤੇ ਮਨੁੱਖਾ ਜਨਮ ਇੱਕ ਦਾਤ ਹੈ ਜਿਹੜੀ ਮਨੁੱਖ ਨੂੰ ਬੜੀ ਮੁਸ਼ਕਲ ਨਾਲ ਮਿਲਦੀ ਆ। ਇੰਨਾ ਕੁ ਖਿਆਲ ਕਰ ਲੈ ਬੰਦਿਆ ਕਿ ਮਨੁੱਖਾ ਜਨਮ ਦੀ ਦਾਤ ਤੇਰੀ ਝੋਲੀ ਵਿੱਚ ਪਾਤੀ ਪਰਮਾਤਮਾ ਨੇ, ਵਿਵੇਕ ਬੁੱਧੀ ਤੈਨੂੰ ਬਖਸ਼ ਦਿੱਤੀ ਪਰਮਾਤਮਾ ਨੇ। ਹੁਣ ਤੂੰ ਇਹਦੇ ਨਾਲ ਲਾਹਾ ਲੈਣਾ ਜਾਂ ਨਹੀਂ ਲੈਣਾ, ਇਹ ਤੇ ਉਹਦੀ ਬਖਸ਼ਿਸ਼ ਹੀ ਹੋਣੀ ਚਾਹੀਦੀ ਹੈ ਤੇਰੇ ਤੇ ਪਰਮਾਤਮਾ ਦੀ। ਇਹ ਤੂੰ ਸੋਚ, ਵਿਵੇਕ ਬੁੱਧੀ ਵਰਤ। ਕਿਉਂ ਮਨਾ ਪਰਮਾਤਮਾ ਦਾ ਨਾਮ ਨਹੀਂ ਜਪਿਆ, ਭਗਤੀ ਨਹੀਂ ਕੀਤੀ, ਸੇਵਾ ਨਹੀਂ ਕੀਤੀ। ਹੁਣ ਪਾਤਸ਼ਾਹ ਕਹਿੰਦੇ ਆ ਕਿ ਐਸੇ ਗੁਰੂ ਤੋਂ ਬਲਿਹਾਰ ਜਾਣਾ ਚਾਹੀਦਾ। ਗੁਰ ਆਪਣੇ ਉੱਪਰ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਸਿਮਰੋ ਸੋ ਪ੍ਰਭ ਆਪਣਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਜੋ ਘਟਾਂ ਘਟਾਂ ਵਿੱਚ ਵਸਦਾ ਹੈ, ਜੋ ਅੰਦਰ ਦੀ ਜਾਮਤਾ ਰੱਖਦਾ ਹੈ, ਅੰਦਰ ਦੀ ਜਾਣਦਾ ਹੈ। ਸਿਮਰੋ ਸੋ ਪ੍ਰਭ ਆਪਣਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਰਹਾਉ ਚਰਨ ਕਮਲ ਸਿਉ ਲਾਗੀ ਪ੍ਰੀਤ ਸਾਚੀ ਪੂਰਨ ਨਿਰਮਲ ਰੀਤ। ਇਸ ਤਰ੍ਹਾਂ ਹੈ।
ਮਨ ਭਾਵੈ ਸ਼ਬਦ ਸੁਹਾਇਆ, ਜਿਨ੍ਹਾਂ ਦੇ ਮਨ ਵਿੱਚ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਪਿਆਰੀ ਲੱਗਦੀ ਹੈ, ਜਿਹਨੂੰ ਬਾਣੀ ਪਿਆਰੀ ਲੱਗਦੀ ਹੈ ਉਹੀ ਬਹਿ ਕੇ ਸੁਣਦਾ ਹੈ ਤੇ ਉਹਨਾਂ ਦਾ ਜੀਵਨ ਸੋਹਣਾ ਬਣ ਜਾਂਦਾ। ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦੱਸ ਦਿੱਤਾ ਕਿ ਜੋ ਬਾਣੀ ਨਾਲ ਪ੍ਰੀਤ ਕਰਦਾ ਹੈ ਭਾਈ, ਉਹਨਾਂ ਦਾ ਜੀਵਨ ਸੋਹਣਾ ਬਣ ਜਾਂਦਾ ਹੈ। ਹੁਣ ਸੋਹਣਾ ਨਾ ਬਣਾਉਣਾ ਤੇ ਇਹ ਤੇਰੀ ਸੋਚ ਹੈ ਵੀ ਤੂੰ ਕੀ ਉਪਦੇਸ਼ ਸੁਣਦਾ ਹੈ। ਗੁਰੂ ਸਾਹਿਬ ਜੀ ਨੇ ਕਹਿਤਾ ਕਿ ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਵੀ ਜੋ ਗੁਰੂ ਕਹਿੰਦਾ ਤੂੰ ਉਹਨੂੰ ਮੰਨ, ਆਪਣੀ ਮੱਤ ਗੁਰੂ ਚਰਨਾਂ ਵਿੱਚ ਰੱਖ ਤੇ ਗੁਰੂ ਦੀ ਮੱਤ ਨੂੰ ਗ੍ਰਹਿਣ ਕਰ ਤੇ ਜੀਵਨ ਬਣਾ ਦੇਣਾ ਸਤਿਗੁਰੂ ਜੀ ਨੇ। ਜੋ ਵੀ ਗੁਰੂ ਜੀ ਦੇ ਚਰਨਾਂ ਵਿੱਚ ਗਿਆ, ਗੁਰੂ ਜੀ ਨੇ ਉਹਨਾਂ ਦਾ ਜੀਵਨ ਬਣਾਇਆ, ਉਹਨਾਂ ਨੂੰ ਪਾਰ ਲਾਇਆ, ਸੰਸਾਰ ਸਮੁੰਦਰ ਤੋਂ ਪਾਰ ਲੰਘਾਇਆ। ਮਨ ਭਾਵੈ ਸ਼ਬਦ ਸੁਹਾਇਆ। ਭਰਮ ਭਰਮ ਜੋਨ ਭੇਖ ਬਹੁ ਕੀਨੇ, ਗੁਰ ਰਾਖੇ ਸੱਚ ਪਾਇਆ। ਪਰ ਸਿਫਤ ਸਲਾਹ ਵਾਲੀ ਬਾਣੀ ਤੋਂ ਖੁੰਝ ਕੇ ਅਨੇਕਾਂ ਜੂਨਾਂ ਵਿੱਚ ਭਟਕ ਭਟਕ ਕੇ ਅਨੇਕਾਂ ਜੂਨਾਂ ਦੇ ਭੇਖ ਧਾਰਦੇ ਰਹੇ। ਫਿਰ ਕਿੰਨੇ ਭੇਖ ਧਾਰਨੇ ਪੈਣੇ ਆ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਗੁਰੂ ਨਾਨਕ ਦੇਵ ਜੀ ਮਹਾਰਾਜ, ਆਪਣੀ ਬੁੱਧ ਮੁਤਾਬਕ ਕਈ ਵਾਰੀ ਅਸੀਂ ਨਹੀਂ ਮੰਨਦੇ। ਮਹਾਰਾਜ ਕਹਿੰਦੇ ਭਰਮ ਭਰਮ ਜੋਨ ਭੇਖ ਬਹੁ ਕੀਨੇ, ਵੀ ਕਿੰਨੇ ਭੇਖ, ਭਾਵ ਕਦੇ ਕਿਸੇ ਜਾਨਵਰ ਦਾ ਭੇਖ, ਕਦੇ ਕਿਸੇ ਪਸ਼ੂ ਦਾ ਭੇਖ, ਕਦੇ ਕਿਸੇ ਪੰਛੀ ਦਾ ਭੇਖ, ਕਿੰਨੇ ਭੇਖ ਧਾਰਨੇ ਪੈਂਦੇ ਆ। 84 ਲੱਖ ਜੂਨਾਂ ਕਿਹੜਾ ਹੁਣ ਛੇਤੀ ਹੋ ਜਾਂਦੀਆਂ ਨੇ, ਇਸ ਤਰ੍ਹਾਂ ਹੈ। ਪਰ ਸਾਡੀ ਬੁੱਧੀ ਇੱਥੋਂ ਤੱਕ ਖੜੀ ਆ, ਅਸੀਂ ਕਹਿੰਦੇ ਆ ਕਿ ਡਰਾਇਆ ਜਾ ਰਿਹਾ। ਗੁਰਬਾਣੀ ਡਰਾਉਂਦੀ ਨਹੀਂ, ਗੁਰਬਾਣੀ ਜੀਵਨ ਬਣਾਉਂਦੀ ਹੈ। ਕਿੰਨੀਆਂ ਗੱਲਾਂ ਜਿਹੜੀਆਂ ਆਪਾਂ ਗੁਰਬਾਣੀ ਵਿੱਚ ਪੜ੍ਹਦੇ ਹਾਂ ਉਹ ਸਾਡੇ ਸਾਹਮਣੇ ਹੁੰਦੀਆਂ ਨੇ, ਵਾਪਰ ਰਹੀਆਂ ਨੇ। ਮਹਾਰਾਜ ਨੇ ਕਿਹਾ ਵੀ ਸੰਸਾਰ ਨਾਸ਼ਵਾਨ ਆ, ਸਾਨੂੰ ਦਿਸ ਰਿਹਾ ਵੀ ਨਾਸ਼ਵਾਨ ਆ, ਸਾਡੇ ਸਾਹਮਣੇ ਸ਼ੀਸ਼ਾ। ਵੱਡੇ ਵੱਡੇ ਧਨੀ ਲੋਕ ਜਿਨ੍ਹਾਂ ਕੋਲ ਕਮੀ ਕਿਸੇ ਚੀਜ਼ ਦੀ ਨਹੀਂ, ਹਰ ਪ੍ਰਕਾਰ ਦਾ ਸੁੱਖ ਹੈ, ਪਰ ਮਹਾਰਾਜ ਕਹਿੰਦੇ ਆ ਇਹ ਨਾਸ਼ਵਾਨ ਆ, ਉਹਨਾਂ ਨੇ ਵੀ ਨਾਸ਼ ਹੋ ਜਾਣਾ। ਰਹਿਣ ਨਾ ਪਾਵੈ ਸੁਰ ਨਰ ਦੇਵਾ, ਊਠ ਸਿਧਾਰੇ ਕਰ ਮੁਨ ਜਨ ਸੇਵਾ। ਜੀਵਤ ਪੇਖੇ ਜਿਹਨੇ ਹਰ ਹਰ ਧਿਆਇਆ, ਸਾਧ ਸੰਗ ਤਿਨੀ ਦਰਸ਼ਨ ਪਾਇਆ। ਆ ਕੇ ਜਾਣਾ ਹੈ ਬਾਦਸ਼ਾਹ ਸਾਹਿਬ ਵਪਾਰੀ ਮਰਨਾ, ਭਾਵੇਂ ਦੁਨੀਆ ਦਾ ਬਾਦਸ਼ਾਹ ਹੋਵੇ। ਜੋ ਦੀਸੈ ਸੋ ਕਾਲੈ ਖਰਨਾ, ਕੂੜੈ ਮੋਹਿ ਲਪਟ ਲਪਟਾਨਾ, ਛੋੜ ਚੱਲਿਆ ਤਾਂ ਫੇਰ ਪਛਤਾਨਾ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦਾ ਫੇਰ ਤੈਨੂੰ ਪਛਤਾਉਣਾ ਪੈਣਾ ਲਾਸਟ ਸਮੇਂ ਤੇ, ਜਦੋਂ ਸਮਾਂ ਤੇਰਾ ਲੰਘ ਗਿਆ, ਬੀਤ ਗਿਆ ਜਦੋਂ ਸਮਾਂ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀ।
ਜਿੱਦੇ ਗੁਰੂ ਨਾਲ ਜੁੜ ਗਿਆ, ਉਦਣ ਇਦਾਂ ਲੱਗਣਾ ਤੈਨੂੰ ਜਿਵੇਂ ਮੈਂ ਕੋਈ ਭਾਰ ਦੀ ਪੰਡ ਥੱਲੇ ਸਿੱਟਤੀ ਹੋਵੇ। ਐਸਾ ਮਤਲਬ ਮਹਿਸੂਸ ਹੋਣਾ ਤੈਨੂੰ, ਕਿਉਂਕਿ ਹਰ ਚੀਜ਼ ਦਾ ਬੋਝ ਲਹਿ ਜਾਣਾ ਸਿਰ ਤੋਂ। ਤੇ ਜਦੋਂ ਮਨੁੱਖ ਗੁਰੂ ਦੀ ਚਾਲੀ ਤੇ ਚੱਲਦਾ ਹੈ, ਜਿਹੜਾ ਕਹਿੰਦਾ ਬੋਝ ਹੈ ਸਿਰ ਤੋਂ ਲਹਿੰਦਾ ਨਹੀਂ, ਉਹ ਲਹਿ ਜਾਣਾ ਬੋਝ ਜਦੋਂ ਬੰਦਾ ਗੁਰੂ ਨਾਲ ਜੁੜ ਜਾਂਦਾ, ਗੁਰੂ ਦੀ ਦਾਤ ਪ੍ਰਾਪਤ ਕਰ ਲੈਂਦਾ ਹੈ। ਜੇ ਹੁਣ ਉਹ ਚੀਜ਼ਾਂ ਛੱਡੀਆਂ ਨਾ, ਅਸੀਂ ਉਪਦੇਸ਼ ਨਾ ਗ੍ਰਹਿਣ ਕੀਤਾ। ਭ੍ਰਮ ਭ੍ਰਮ ਜੋਨ ਭੇਖ ਬਹੁ ਕੀਨੇ। ਪਾਤਸ਼ਾਹ ਕਹਿੰਦੇ ਬੜੇ ਭੇਖ ਧਾਰਨ ਕਰਨੇ ਪੈਣੇ ਆ, ਜਨਮ ਲੈਂਦੇ ਰਹੇ। ਜਿਨ੍ਹਾਂ ਦੀ ਰੱਖਿਆ ਗੁਰੂ ਨੇ ਕੀਤੀ, ਉਹਨੂੰ ਸਦਾ ਸਥਿਰ ਰਹਿਣ ਵਾਲਾ, ਕਾਇਮ ਰਹਿਣ ਵਾਲਾ ਪ੍ਰਮਾਤਮਾ ਜਿਹੜਾ ਉਹ ਮਿਲ ਜਾਂਦਾ ਹੈ। ਤੀਰਥ ਤੇਜ ਨਿਵਾਰ ਨਾ ਨਾਤੇ, ਹਰ ਕਾ ਨਾਮ ਨਾ ਭਾਇਆ। ਮਹਾਰਾਜ ਕਹਿੰਦੇ ਕ੍ਰੋਧ ਦੂਰ ਕਰਕੇ ਉਹਨਾਂ ਆਤਮ ਤੀਰਥ ਉੱਤੇ ਇਸ਼ਨਾਨ ਨਾ ਕੀਤਾ। ਆਤਮ ਤੀਰਥ ਦੀ ਗੱਲ ਕੀਤੀ ਗਈ ਹੈ। ਆਤਮ ਤੀਰਥ ਕਰਨਾ, ਅੰਤਰ ਆਤਮੇ ਦਾ ਤੀਰਥ, ਮਨ ਦਾ ਇਸ਼ਨਾਨ ਜਿਹਨੂੰ ਆਪਾਂ ਕਹਿੰਦੇ ਹਾਂ। ਤਨ ਦਾ ਇਸ਼ਨਾਨ ਕਰਦਾ ਰਿਹਾ, ਬੜੀਆਂ ਜਗਾਵਾਂ ਤੇ ਵੀ ਘੁੰਮਿਆ, ਤਨ ਧੋਤੇ ਮਨ ਹੱਛਾ ਨਾ ਹੋਏ। ਤਨ ਧੋਣ ਨਾਲ ਕੀ ਹੋਣਾ ਜੇ ਮਨ ਦਾ ਟੁਕੜਾ ਨਾ ਧੋਤਾ ਗਿਆ, ਜੇ ਮਨ ਹੀ ਨਾ ਧੋਤਾ ਗਿਆ। ਪਾਤਸ਼ਾਹ ਕਹਿੰਦਾ ਐ ਬੰਦੇ, ਤੂੰ ਮਨ ਨਿਰਮਲ ਕਰ ਲਾ, ਤੈਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਹੈ। ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਰਹਿਤਾਂ ਵਿੱਚ ਦੱਸਿਆ ਕਿ ਹਰ ਚੀਜ਼ ਤੈਨੂੰ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਹੈ, ਹਰ ਸੁੱਖ ਤੈਨੂੰ ਪਰਮਾਤਮਾ ਨੇ ਬਖਸ਼ਿਆ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਇਹੀ ਕਿਹਾ ਵੀ ਕਿਰਤ ਕਰ, ਨਾਮ ਜਪ ਤੇ ਵੰਡ ਕੇ ਛਕ। ਪਰ ਗੁਰੂ ਜੀ ਦੇ ਉਪਦੇਸ਼ ਤੇ ਭਰੋਸਾ ਨਹੀਂ ਹੁੰਦਾ ਸਾਨੂੰ। ਪਾਤਸ਼ਾਹ ਕਹਿੰਦੇ ਤੀਰਥ ਤੇਜ ਨਿਵਾਰ ਨਾ ਨਾਤੇ, ਤੂੰ ਕ੍ਰੋਧ ਦੂਰ ਕਰਕੇ ਆਤਮ ਤੀਰਥ ਉੱਤੇ ਇਸ਼ਨਾਨ ਨਾ ਕੀਤਾ ਤੇ ਉਹਨਾਂ ਨੂੰ ਪਰਮਾਤਮਾ ਦਾ ਨਾਮ ਪਿਆਰਾ ਹੀ ਨਾ ਲੱਗਿਆ। ਰਤਨ ਪਦਾਰਥ ਪਰਹਰ ਤਿਆਗਿਆ, ਜਤ ਕੋ ਤਤ ਹੀ ਆਇਆ। ਤ੍ਰਿਸ਼ਨਾ ਅਧੀਨ ਰਹਿ ਕੇ ਉਹਨਾਂ ਪ੍ਰਭੂ ਦਾ ਅਮੋਲਕ ਨਾਮ ਸਦਾ ਲਈ ਤਿਆਗ ਦਿੱਤਾ। ਤ੍ਰਿਸ਼ਨਾ ਐਸੀ ਚੀਜ਼ ਹੈ ਜੋ ਪਰਮਾਤਮਾ ਜੀ ਦਾ ਨਾਮ ਜਪਣ ਨਹੀਂ ਦਿੰਦੀ। ਜਿਸ 84 ਵਿੱਚੋਂ ਨਿਕਲ ਕੇ ਮਨੁੱਖਾ ਜਨਮ ਵਿੱਚ ਆਏ, ਉਸੇ 84 ਵਿੱਚ ਫਿਰ ਮੁੜ ਚਲੇ ਗਏ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਚਨ ਨੇ। ਐਦੂੰ ਵੱਡੇ ਭਾਗ ਕੀ ਹੋ ਸਕਦੇ ਆ ਕਿ ਸਾਨੂੰ ਅੱਜ ਵੀ ਸਦੀਆਂ ਬਾਅਦ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਚਨ ਸਾਡੇ ਕੰਨਾਂ ਵਿੱਚ ਪੈ ਰਹੇ ਆ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਚਨ ਨੇ, ਰਤਨ ਪਦਾਰਥ ਪਰਹਰ ਤਿਆਗਿਆ, ਜਤ ਕੋ ਤਤ ਹੀ ਆਇਆ।
ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਆ, ਅਮੋਲਕ ਨਾਮ ਤਿਆਗ ਦਿੱਤਾ, 84 ਵਿੱਚੋਂ ਨਿਕਲ ਕੇ ਆਏ ਆ ਆਪਾਂ ਮਸਾਂ। ਇਹ ਕੌਣ ਦੱਸਦਾ? ਗੁਰੂ ਨਾਨਕ ਦੇਵ ਜੀ ਦੱਸਦੇ ਆ। ਹੁਣ ਆਪਾਂ ਨੂੰ ਤਾਂ ਪਤਾ ਵੀ ਨਹੀਂ ਸੀ, ਬਾਣੀ ਤੋਂ ਬਿਨਾਂ ਆਪਾਂ ਨੂੰ ਕੀ ਪਤਾ ਲੱਗਣਾ ਵੀ ਆਪਾਂ 84 ਚੋਂ ਨਿਕਲ ਕੇ ਆਏ ਆ ਜਾਂ ਆਪਾਂ ਕਿੱਥੋਂ ਆਏ ਆ, ਕਿੱਥੋਂ ਨਹੀਂ ਆਏ। ਕਈ ਵਾਰੀ ਆਪਾਂ ਕਹਿਣਾ ਨਾ ਕੀ ਪਤਾ ਹੈ, ਪਤਾ ਹੈ, ਪਤਾ ਕਿੱਥੋਂ ਲੱਗਿਆ? ਪਤਾ ਗੁਰੂ ਗ੍ਰੰਥ ਸਾਹਿਬ ਜੀ ਤੋਂ ਲੱਗਿਆ, ਪਤਾ ਗੁਰਬਾਣੀ ਤੋਂ ਲੱਗਿਆ। ਆਪਾਂ ਕਿਹੜਾ ਦਰਗਾਹ ਵੇਖੀ ਆ? ਆਪਾਂ ਕੁਝ ਵੀ ਨਹੀਂ ਵੇਖਿਆ। ਜਿਵੇਂ ਲੋਕ ਆਉਂਦੇ ਆ ਉਵੇਂ ਆਪਾਂ ਆਏ ਆ, ਜਿਵੇਂ ਲੋਕ ਜਾਂਦੇ ਆ ਉਵੇਂ ਆਪਾਂ ਜਾਣਾ। ਤੇ ਪਰ ਪਤਾ ਕਿੱਥੋਂ ਲੱਗਿਆ? ਜਿਵੇਂ ਆਪਾਂ ਕਹਿੰਦੇ ਵੀ ਆਹ ਗੱਲ ਪੜ੍ਹੀ ਤੇ ਮੈਨੂੰ ਪਤਾ ਲੱਗ ਗਿਆ ਬਸ। ਇਸ ਕਰਕੇ ਪਾਤਸ਼ਾਹ ਤੇ ਕਹਿੰਦੇ ਆ, ਰਤਨ ਪਦਾਰਥ ਪਰਹਰ ਤਿਆਗਿਆ, ਜਤ ਕੋ ਤਤ ਹੀ ਆਇਆ। ਤ੍ਰਿਸ਼ਨਾ ਅਧੀਨ ਰਹਿ ਕੇ ਉਹਨਾਂ ਪ੍ਰਭੂ ਦਾ ਅਮੋਲਕ ਨਾਮ ਸਦਾ ਲਈ ਤਿਆਗ ਬੈਠੇ ਤੇ ਉਸੇ ਚੱਕਰ 'ਚ ਫਿਰ ਫਸ ਗਏ। ਬਿਸਟਾ ਕੀਟ ਪਏ ਉਤਹੀ ਤੇ ਉਤਹੀ ਮਾਹੇ ਸਮਾਇਆ। ਜਿਵੇਂ ਬਿਸ਼ਟਾ ਦੇ ਕੀੜੇ ਬਿਸ਼ਟਾ ਵਿੱਚੋਂ ਹੀ ਜੰਮਦੇ ਆ ਤੇ ਬਿਸ਼ਟਾ ਵਿੱਚ ਹੀ ਮੁੜ ਮਰ ਜਾਂਦੇ ਆ। ਮਹਾਰਾਜ ਕਹਿੰਦੇ ਉਹ ਹਾਲਤ ਹੁੰਦੀ ਹੈ ਨਾਮ ਨਾਲੋਂ ਵਿਸਰ ਕੇ। ਬਿਸ਼ਟਾ ਕੀਟ ਪਏ ਉਤਹੀ ਤੇ ਉਤਹੀ ਮਾਹੇ ਸਮਾਇਆ। ਅਦਕ ਸੁਆਦ ਰੋਗ ਅਧਕਾਈ, ਬਿਨ ਗੁਰ ਸਹਿਜ ਨਾ ਪਾਇਆ। ਵਿਸ਼ੇ ਵਿਕਾਰਾਂ ਦੇ ਜਿਤਨੇ ਹੀ ਵਧੀਕ ਸਵਾਦ ਉਹ ਮਾਣਦੇ ਗਏ, ਉਤਨੇ ਹੀ ਵਧੀਕ ਰੋਗ ਉਹਨਾਂ ਨੂੰ ਵਿਆਪਦੇ ਗਏ। ਗੁਰੂ ਦੀ ਸ਼ਰਨ ਨਾ ਆਉਣ ਕਰਕੇ ਉਹਨਾਂ ਨੂੰ ਸ਼ਾਂਤ ਅਵਸਥਾ ਹਾਸਲ ਨਹੀਂ ਹੋਈ। ਜਿਉਂ ਹੀ ਲਿਵ ਛੁਟਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਜਿਉਂ ਹੀ ਪਰਮਾਤਮਾ ਨਾਲੋਂ ਲਿਵ ਟੁੱਟੀ, ਸੰਸਾਰ ਵਿੱਚ ਐਸੇ ਵੜੇ ਕਿ ਮੁੜ ਕੇ ਪਰਮਾਤਮਾ ਦਾ ਨਾਮ ਨਹੀਂ ਮਿਲਿਆ ਤੇ ਸ਼ਾਂਤੀ ਮਿਲੀ ਨਹੀਂ, ਅਸ਼ਾਂਤੀ ਭਟਕਦੇ ਭਟਕਦੇ ਇਸ ਦੁਨੀਆ ਤੋਂ ਚਲੇ ਗਏ। ਪਾਤਸ਼ਾਹ ਕਹਿੰਦੇ, ਸੇਵਾ ਸੁਰਤ ਰਹਿ ਸੁਗੁਣ ਗਾਵਾਂ, ਗੁਰਮੁਖ ਗਿਆਨ ਵਿਚਾਰਾ। ਇਸ ਕਰਕੇ ਸਤਿਗੁਰੂ ਜੀ ਮੇਰੇ ਤੇ ਮਿਹਰ ਕਰੋ, ਇਹ ਅਰਦਾਸ ਕਰੋ ਕਿ ਪਾਤਸ਼ਾਹ ਮੇਰੀ ਸੁਰਤ ਤੇਰੀ ਸੇਵਾ ਭਗਤੀ ਵਿੱਚ ਟਿਕ ਜਾਏ, ਮੈਨੂੰ ਬਖਸ਼ ਲਓ, ਮੇਰੇ ਤੇ ਕਿਰਪਾ ਕਰੋ, ਪੂਰਨ ਆਨੰਦ ਵਿੱਚ ਟਿਕ ਕੇ ਮੈਂ ਤੇਰੇ ਗੁਣਾਂ ਨੂੰ ਗਾਉਂਦਾ ਰਵਾਂ ਤੇ ਗੁਰੂ ਦੀ ਸ਼ਰਨ ਪੈ ਕੇ ਮੈਂ ਸਦਾ ਇਹ ਵਿਚਾਰ ਕਰਦਾ ਰਹਾਂ ਤੇ ਤੇਰੇ ਨਾਲ ਡੂੰਘੀ ਸਾਂਝ ਬਣੀ ਰਹੇ। ਡੂੰਘੀ ਸਾਂਝ ਕਿਵੇਂ ਬਣਦੀ ਹੈ? ਗੁਰੂ ਸਾਹਿਬ ਜੀ ਦੇ ਉਪਦੇਸ਼ ਨਾਲ ਜੁੜਨਾ, ਗੁਰਬਾਣੀ ਦੀ ਵਿਚਾਰ ਨੂੰ ਸੁਣਨਾ।
ਖੋਜੀ ਉਪਜੈ ਬਾਦੀ ਬਿਨਸੈ, ਹਉ ਬਲ ਬਲ ਗੁਰ ਕਰਤਾਰਾ। ਹੇ ਮੇਰੇ ਸਤਿਗੁਰੂ ਜੀ, ਹੇ ਮੇਰੇ ਕਰਤਾਰ, ਮੈਂ ਤੈਥੋਂ ਕੁਰਬਾਨ ਜਾਂਦਾ ਹਾਂ। ਤੇਰੇ ਨਾਲ ਡੂੰਘੀ ਜਾਣ ਪਛਾਣ ਦੇ ਯਤਨ ਖੋਜਣ ਵਾਲਾ ਮਨੁੱਖ ਆਤਮਿਕ ਜੀਵਨ ਵਿੱਚ ਜਨਮ ਲੈ ਲੈਂਦਾ ਹੈ, ਪਰ ਨਿਤ ਮਾਇਆ ਦੇ ਝਗੜੇ ਕਰਨ ਵਾਲਾ ਜੀਵ ਆਤਮਿਕ ਮੌਤੇ ਹੀ ਮਰ ਜਾਂਦਾ ਹੈ। ਹਮ ਨੀਚ ਹੋਤੇ ਹੀਣ ਮਤ ਝੂਠੇ, ਤੂੰ ਸ਼ਬਦ ਸਵਾਰਨ ਹਾਰਾ। ਹੇ ਮਾਲਕ, ਅਸੀਂ ਤ੍ਰਿਸ਼ਨਾ ਵਿੱਚ ਫਸ ਕੇ ਬੜੇ ਨੀਵੇਂ ਜੀਵਨ ਵਾਲੇ ਹੋ ਚੁੱਕੇ ਹਾਂ। ਅਸੀਂ ਮੂਰਖ ਹਾਂ, ਅਸੀਂ ਝੂਠੇ ਪਦਾਰਥਾਂ ਵਿੱਚ ਫਸੇ ਪਏ ਹਾਂ, ਪਰ ਤੁਸੀਂ ਕਿਰਪਾ ਕਰੋ, ਆਪਣੀ ਸਿਫਤ ਸਲਾਹ ਦੀ ਬਾਣੀ ਵਿੱਚ ਜੋੜ ਕੇ ਸਾਡਾ ਜੀਵਨ ਸਵਾਰਨ ਦੇ ਸਮਰੱਥ ਹੋ, ਸਾਡਾ ਜੀਵਨ ਸਵਾਰੋ। ਆਤਮ ਚੀਨ ਤਹਾਂ ਤੂੰ ਤਾਰਨ, ਸਚ ਤਾਰੇ ਤਾਰਨ ਹਾਰਾ। ਜਿੱਥੇ ਆਪੇ ਦੀ ਵਿਚਾਰ ਹੁੰਦੀ ਹੈ, ਉੱਥੇ ਤੂੰ ਸੰਸਾਰ ਸਮੁੰਦਰ ਦੀਆਂ ਬਕਾਰ ਲਹਿਰਾਂ ਤੋਂ ਬਚਾਉਣ ਲਈ ਆ ਵੌੜਦਾ ਹੈ। ਤੂੰ ਸੱਚਾ ਕਾਇਮ ਰਹਿਣ ਵਾਲਾ, ਤੂੰ ਤਾਰਨ ਦੇ ਸਮਰੱਥ ਹੈ। ਇਸ ਕਰਕੇ ਤਾਰਨਹਾਰ ਸਮਰੱਥ ਗੁਰੂ ਜੀ, ਤੁਸੀਂ ਬਖਸ਼ਣਾ ਕਰੋ, ਸਾਡੇ ਤੇ ਕਿਰਪਾ ਕਰੋ, ਬਖਸ਼ਿਸ਼ ਕਰੋ। ਬੈਸ ਸੁਥਾਨ ਕਹਾਂ ਗੁਣ ਤੇਰੇ, ਕਿਆ ਕਿਆ ਕਥੋ ਅਪਾਰਾ। ਸਤਿਗੁਰੂ ਜੀ ਮਿਹਰ ਕਰੋ, ਸਤ ਸੰਗ ਵਿੱਚ ਟਿਕ ਕੇ ਮੈਂ ਤੇਰੇ ਗੁਣ ਗਾਉਂਦਾ ਰਹਾਂ, ਪਰ ਤੂੰ ਬੇਅੰਤ, ਤੇਰੇ ਸਾਰੇ ਗੁਣ ਮੈਂ ਬਿਆਨ ਨਹੀਂ ਕਰ ਸਕਦਾ। ਅਲਖ ਨਾ ਲਖੀਐ ਅਗਮ ਅਜੋਨੀ, ਤੂੰ ਨਾਥਾਂ ਨਾਥਣ ਹਾਰਾ। ਤੂੰ ਅਲਖ ਹੈ, ਤੂੰ ਬਿਆਨ ਤੋਂ ਪਰੇ ਹੈ, ਤੂੰ ਅਪਹੁੰਚ ਹੈ, ਤੂੰ ਜੂਨਾਂ ਤੋਂ ਰਹਿਤ ਹੈ। ਤੂੰ ਵੱਡੇ ਵੱਡੇ ਨਾਥ ਅਖਵਾਉਣ ਵਾਲਿਆਂ ਨੂੰ ਵੀ ਆਪਣੇ ਵਸ ਵਿੱਚ ਰੱਖਣ ਵਾਲਾ ਹੈ। ਕਿਸ ਪੈ ਦੇਖ ਕਹੋ ਤੂੰ ਕੈਸਾ, ਸਭ ਜਾਚਕ ਤੂੰ ਦਾਤਾਰਾ। ਤੇਰੀ ਰਚਨਾ ਨੂੰ ਵੇਖ ਵੇਖ ਕੇ ਮੈਂ ਕਿਸੇ ਅੱਗੇ ਇਹ ਆਖਣ ਜੋਗਾ ਨਹੀਂ ਹਾਂ ਕਿ ਤੂੰ ਕਿਹੋ ਜਿਹਾ ਹੈ। ਭਾਵ ਸਾਰੇ ਸੰਸਾਰ ਵਿੱਚ ਤੇਰੇ ਵਰਗਾ ਕੋਈ ਹੈ ਹੀ ਨਹੀਂ ਹੈ। ਸਾਰੇ ਜੀਵ ਤੇਰੇ ਦਰ ਦੇ ਮੰਗਤੇ ਹਨ, ਤੂੰ ਸਭਨਾਂ ਨੂੰ ਦਾਤਾਂ ਦੇਣ ਵਾਲਾ ਹੈ। ਭਗਤ ਹੀਣ ਨਾਨਕ ਦਰ ਦੇਖੋ, ਇੱਕ ਨਾਮ ਮਿਲੈ ਉਰ ਧਾਰਾ। ਤੇਰੀ ਭਗਤੀ ਤੋਂ ਖੁੰਝਿਆ ਹੋਇਆ ਤੇਰਾ ਦਾਸ ਨਾਨਕ, ਗੁਰੂ ਨਾਨਕ ਦੇਵ ਜੀ, ਤੇਰੇ ਦਰ ਤੇ ਆ ਡਿੱਗਾ ਹੈ। ਇਸ ਕਰਕੇ ਹੁਣ ਮਿਹਰ ਦੀ ਨਿਗਾਹ ਕਰ, ਮੈਂ ਤੇਰੇ ਦਰ ਤੇ ਆ ਡਿੱਗਾ ਹਾਂ। ਹੇ ਪ੍ਰਭੂ, ਮੈਨੂੰ ਤੇਰਾ ਨਾਮ ਮਿਲ ਜੇ, ਮੈਂ ਇਸ ਨਾਮ ਨੂੰ ਆਪਣੇ ਸੀਨੇ ਵਿੱਚ ਪਰੋ ਲਵਾਂ, ਇਹ ਮੇਰੇ ਤੇ ਬਖਸ਼ਿਸ਼ ਕਰ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਪਾਵਨ ਪਵਿੱਤਰ ਸ਼ਬਦਾਂ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।